ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਖਾਸ ਕਰਕੇ ਔਰਤਾਂ, ਕਿਉਂਕਿ ਅੱਜ ਦੀ ਇਹ ਵੀਡੀਓ ਖਾਸ ਕਰਕੇ ਔਰਤਾਂ ਦੇ ਲਈ ਆ, ਮੇਰੀਆਂ ਭੈਣਾਂ ਦੇ ਲਈ ਆ। ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਦੱਸੀ ਹੋਈ ਇੱਕ ਬਹੁਤ ਅਸਰਦਾਰ ਜੁਗਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਭੈਣਾਂ ਆਪਣੇ ਘਰ ਦੇ ਵਿੱਚ ਇਹ ਜੁਗਤੀ ਨੂੰ ਅਪਣਾ ਲੈਂਦੀਆਂ ਨੇ, ਮਹਾਂਪੁਰਖਾਂ ਦੇ ਵੱਲੋਂ ਦੱਸੇ ਅਨੁਸਾਰ ਇਹ ਪਾਠ ਕਰਦੀਆਂ ਨੇ ਜਾਂ ਇਹ ਸ਼ਬਦ ਜਾਪ ਕਰਦੀਆਂ ਨੇ, ਤਾਂ ਘਰ ਪਰਿਵਾਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੇ ਹੱਲ ਹੋਣੇ ਸ਼ੁਰੂ ਹੋ ਜਾਣਗੇ। ਜੋ ਭੈਣਾਂ ਕਹਿ ਦਿੰਦੀਆਂ ਨਾ, ਸਾਡੇ ਘਰ ਦੇ ਵਿੱਚ ਹਰ ਵੇਲੇ ਕਲੇਸ਼ ਬਣਿਆ ਰਹਿੰਦਾ ਏ, ਸਾਡੇ ਘਰ ਦੇ ਜੀਆਂ ਨੂੰ ਨਿੱਕੀ ਨਿੱਕੀ ਗੱਲ ਤੇ ਗੁੱਸਾ ਆਉਂਦਾ ਏ, ਜਾਂ ਰਿਜ਼ਕ 'ਚ ਬਰਕਤ ਨਹੀਂ ਆ, ਜਾਂ ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਘਰ ਦੇ ਜੀਅ ਹਰ ਵੇਲੇ ਆਲਸ ਦਲਿੱਦਰ ਦੇ ਨਾਲ ਭਰੇ ਰਹਿੰਦੇ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਜਾਂ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ। ਮਤਲਬ ਕੋਈ ਵੀ ਸਮੱਸਿਆ ਹੋਵੇ, ਭਾਵੇਂ ਤੁਹਾਡੇ ਪਰਿਵਾਰ ਦੇ ਜੀਆਂ ਦੇ ਨਾਲ ਜੁੜੀ ਆ, ਭਾਵੇਂ ਸਿਹਤ ਸੰਬੰਧੀ ਆ ਤੇ ਭਾਵੇਂ ਤੁਹਾਡੇ ਕਾਰੋਬਾਰ ਦੇ ਨਾਲ ਸੰਬੰਧੀ, ਸਭ ਸਮੱਸਿਆਵਾਂ ਦੇ ਹੱਲ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਦੇ ਨੇ। ਤਾਂ ਫਿਰ ਇਹ ਪਾਠ, ਇਹ ਸ਼ਬਦ ਜਾਪ ਕਿਹੜਾ ਹੈ ਅਤੇ ਭੈਣਾਂ ਨੇ ਕਿਉਂ ਕਰਨਾ ਹੈ, ਔਰਤਾਂ ਨੇ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓਗੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਵੀ ਇਹ ਪਾਠ, ਇਹ ਸ਼ਬਦ ਜਾਪ ਔਰਤਾਂ ਨੂੰ ਕਰਨ ਨੂੰ ਕਿਉਂ ਕਿਹਾ ਗਿਆ ਹੈ। ਜੇਕਰ ਇਹ ਪਾਠ, ਇਹ ਸ਼ਬਦ ਜਾਪ ਮਰਦ ਕਰਨ ਤਾਂ ਕੀ ਉਹਨਾਂ ਨੂੰ ਫਲ ਨਹੀਂ ਮਿਲੇਗਾ? ਤਾਂ ਸੰਗਤ ਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ। ਗੁਰਬਾਣੀ ਦਾ ਪਾਠ ਕੋਈ ਇਨਸਾਨ ਵੀ ਕਰ ਲਵੇ, ਜਿਹੜਾ ਬੰਦਾ ਪਾਠ ਕਰਦਾ ਹੈ ਉਹਨੂੰ ਉਸਦਾ ਫਲ ਜ਼ਰੂਰ ਮਿਲਦਾ ਹੈ। ਉਹਦੇ ਕਰਮ ਸਵਾਰੇ ਜਾਂਦੇ ਆ, ਉਹਦਾ ਭਲਾ ਹੁੰਦਾ ਹੈ, ਉਹਦੀ ਮੱਤ ਬੁੱਧ ਦੇ ਵਿੱਚ ਵਾਧਾ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਹਰ ਇੱਕ ਜੀਵ ਦੇ ਉੱਤੇ ਕਿਰਪਾ ਕਰਦੇ ਆ। ਇੱਥੋਂ ਤੱਕ ਕਿ ਕੋਈ ਮਾੜੇ ਤੋਂ ਮਾੜਾ ਇਨਸਾਨ ਵੀ guru ਦੇ ਲੜ ਲੱਗ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਉਹਦਾ ਵੀ ਭਲਾ ਕਰ ਦਿੰਦੇ ਨੇ, ਉਹਨੂੰ ਵੀ ਚੰਗੀ ਮੱਤ ਬੁੱਧ ਬਖਸ਼ ਦਿੰਦੇ ਨੇ। ਸੋ ਗੁਰਬਾਣੀ ਨੇ ਆਪਣਾ ਅਸਰ ਸਭ ਤੇ ਵਿਖਾਉਣਾ ਹੈ। ਪਰ ਸੰਗਤ ਜੀ, ਇਹ ਪਾਠ ਜਾਂ ਇਹ ਸ਼ਬਦ ਜਾਪ ਔਰਤਾਂ ਨੂੰ ਕਰਨ ਦੇ ਲਈ ਇਸ ਕਰਕੇ ਕਿਹਾ ਜਾਂਦਾ। ਤੇ ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੇਕਰ ਘਰ ਦੀ ਔਰਤ guru ਦੇ ਨਾਲ, ਗੁਰਬਾਣੀ ਦੇ ਨਾਲ ਜੁੜੀ ਹੋਵੇ, ਗੁਰਸਿੱਖੀ ਜੀਵਨ ਵਾਲੀ ਹੋਵੇ, ਤਾਂ ਉਹਦਾ ਆਪਣਾ ਜੀਵਨ ਤਾਂ ਸਵਾਰਿਆ ਹੀ ਜਾਂਦਾ ਹੈ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਪੁਸ਼ਤਾਂ, ਕਈ ਕੁਲਾਂ ਤਰ ਜਾਂਦੀਆਂ ਨੇ। ਉਹਦੇ ਨਾਲ ਜੁੜਿਆ ਹੋਇਆ ਹਰ ਰਿਸ਼ਤਾ ਸਵਾਰਿਆ ਜਾਂਦਾ ਹੈ। ਔਰਤ ਦੇ ਜਪੇ ਹੋਏ ਨਾਮ ਦਾ ਪ੍ਰਭਾਵ ਪੂਰੇ ਪਰਿਵਾਰ ਦੇ ਜੀਆਂ ਤੇ ਪੈਂਦਾ ਹੈ। ਉਹ ਕਿਸ ਤਰ੍ਹਾਂ?
ਕਿਉਂਕਿ ਘਰ ਦੀ ਔਰਤ, ਘਰ ਦੀ ਬੀਬੀ ਆਪਣੇ ਪਰਿਵਾਰ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀ ਆ, ਆਪਣੇ ਬੱਚਿਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀ ਆ। ਤਾਂ ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦੇ ਮਨ ਦੀ ਸਥਿਤੀ ਬਹੁਤ ਮਾਇਨੇ ਰੱਖਦੀ ਆ। ਸਿਆਣੇ ਕਹਿੰਦੇ, ਜਿਹਾ ਅੰਨ ਤੇਹਾ ਮਨ, ਮਤਲਬ ਜੋ ਭੋਜਨ ਪ੍ਰਸ਼ਾਦਾ ਆਪਾਂ ਰੋਜ਼ਾਨਾ ਛਕਦੇ ਆ, ਉਹ ਸਾਡੇ ਤਨ ਦੇ ਨਾਲ ਨਾਲ ਸਾਡੇ ਮਨ ਨੂੰ ਵੀ ਪ੍ਰਭਾਵਿਤ ਕਰਦਾ ਹੈ। ਮਨ ਨੂੰ ਪ੍ਰਭਾਵਿਤ ਇਸ ਤਰ੍ਹਾਂ ਕਰਦਾ ਹੈ ਕਿ ਜੋ ਵੀ ਭੋਜਨ ਪ੍ਰਸ਼ਾਦਾ ਸਾਡੇ ਘਰ ਦੇ ਵਿੱਚ ਰੋਜ਼ਾਨਾ ਬਣਦਾ ਹੈ, ਉਹਨੂੰ ਬਣਾਉਣ ਵਾਲੇ ਦੇ ਮਨ ਦੀ ਸਥਿਤੀ ਕੀ ਆ। ਜੇ ਬਣਾਉਣ ਵਾਲੇ ਦਾ ਮਨ ਖੁਸ਼ ਆ, ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਿਆ ਹੈ, ਚੰਗੇ ਵਿਚਾਰਾਂ ਦੇ ਨਾਲ ਭਰਿਆ ਹੈ, ਤਾਂ ਫਿਰ ਉਹ ਭੋਜਨ ਪ੍ਰਸ਼ਾਦੇ ਦੀ ਤਾਕਤ, ਉਹਦੀ ਐਨਰਜੀ ਕਈ ਗੁਣਾ ਵੱਧ ਜਾਂਦੀ ਆ। ਪਰ ਜੇਕਰ ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦਾ ਮਨ ਉਦਾਸ ਹੋਵੇ, ਦੁਖੀ ਹੋਵੇ, ਉਹ ਗੁੱਸੇ ਦੇ ਵਿੱਚ ਹੋਵੇ ਜਾਂ ਉਹਦੇ ਅੰਦਰ ਕੋਈ ਭੈੜੇ ਮਾੜੇ ਖਿਆਲ ਚੱਲ ਰਹੇ ਹੋਣ, ਨੈਗੇਟਿਵ ਖਿਆਲ ਚੱਲ ਰਹੇ ਹੋਣ, ਤਾਂ ਉਹਦਾ ਅਸਰ ਵੀ ਉਹ ਭੋਜਨ ਪ੍ਰਸ਼ਾਦੇ ਤੇ ਹੁੰਦਾ ਹੈ। ਤੇ ਫਿਰ ਜੋ ਜੋ ਜੀ ਉਹ ਭੋਜਨ ਪ੍ਰਸ਼ਾਦੇ ਨੂੰ ਛਕਦੇ ਆ, ਉਹਨਾਂ ਦੇ ਮਨ ਦੀ ਸਥਿਤੀ ਤੇ ਪ੍ਰਭਾਵ ਪੈਂਦਾ ਹੈ। ਸੋ ਜੇਕਰ ਭੈਣਾਂ ਬੀਬੀਆਂ ਆਪਣੇ ਬੱਚਿਆਂ ਦੇ ਜੀਵਨ ਨੂੰ ਸਵਾਰਨਾ ਚਾਹੁੰਦੀਆਂ ਨੇ, ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡੇ ਘਰ ਦੇ ਜੀਆਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ, ਹਰ ਵੇਲੇ ਕਾਹਲੇ ਪਏ ਰਹਿੰਦੇ ਆ, ਜਾਂ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ, ਤਾਂ ਸਭ ਤੋਂ ਵਧੀਆ ਤਰੀਕਾ ਹੈ ਕਿ ਜਦੋਂ ਵੀ ਤੁਸੀਂ ਉਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ ਨਾ, ਗੁਰਬਾਣੀ ਦਾ ਪਾਠ ਕਰਦੇ ਹੋਏ ਬਣਾਓ, ਗੁਰਬਾਣੀ ਦਾ ਸ਼ਬਦ ਜਾਪ ਕਰਦੇ ਹੋਏ ਬਣਾਓ ਅਤੇ ਖਾਸ ਕਰਕੇ ਸਵੇਰੇ ਸਵੇਰ ਦਾ ਨਾਸ਼ਤਾ ਬਹੁਤ ਮਾਇਨੇ ਰੱਖਦਾ ਹੈ। ਸਵੇਰੇ ਸਵੇਰ ਤੁਸੀਂ ਜੋ ਵੀ ਆਪਣੇ ਘਰ ਦੇ ਵਿੱਚ ਘਰ ਦੇ ਜੀਆਂ ਦੇ ਲਈ ਚੀਜ਼ ਤਿਆਰ ਕਰਦੇ ਹੋ, ਭਾਵੇਂ ਤੁਸੀਂ ਸਵੇਰੇ ਸਵੇਰ ਚਾਹ ਬਣਾਉਂਦੇ ਹੋ, ਦੁੱਧ ਬਣਾਉਂਦੇ ਹੋ, ਭਾਵੇਂ ਤੁਹਾਡੇ ਘਰ ਦੇ ਜੀ ਸਵੇਰੇ ਉੱਠ ਕੇ ਪਾਣੀ ਹੀ ਕਿਉਂ ਨਾ ਪੀਂਦੇ ਹੋਣ, ਉਹ ਪਾਣੀ ਪਿਲਾਉਣ ਵੇਲੇ ਵੀ ਪਾਣੀ ਦੇ ਗਲਾਸ ਨੂੰ ਹੱਥ ਵਿੱਚ ਫੜ ਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰਨਾ। ਜੇਕਰ ਗੁਰਬਾਣੀ ਦਾ ਪਾਠ ਤੁਹਾਨੂੰ ਕੰਠ ਆ, ਤਾਂ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਤੁਸੀਂ ਆਪਣੇ ਰਸੋਈ ਦੇ ਵਿੱਚ ਨਾਸ਼ਤਾ ਤਿਆਰ ਕਰੋ, ਚਾਹ ਪਾਣੀ ਜਾਂ ਦੁੱਧ ਤਿਆਰ ਕਰੋ। ਤਾਂ ਦੇਖਣਾ ਜਦੋਂ ਤੁਸੀਂ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਆਪਣੇ ਘਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਤਿਆਰ ਕਰੋਗੇ, ਆਪਣੇ ਪਰਿਵਾਰ ਨੂੰ ਛਕਾਓਗੇ, ਤਾਂ ਉਹਨਾਂ ਦੇ ਮਨ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪਵੇਗਾ। ਕਿਉਂਕਿ ਪ੍ਰਮਾਤਮਾ ਦਾ ਨਾਮ ਜਪਦਿਆਂ ਹੋਇਆਂ, ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਜੋ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਫਿਰ ਜਿਹੜਾ ਜਿਹੜਾ ਜੀਅ ਵੀ ਉਸ ਭੋਜਨ ਪ੍ਰਸ਼ਾਦੇ ਨੂੰ ਛਕਦਾ ਹੈ, ਉਹਦੇ ਤਨ ਅਤੇ ਮਨ ਦੇ ਕਈ ਦੁੱਖ ਰੋਗ ਦੂਰ ਹੁੰਦੇ ਆ। ਸੋ ਇਹ ਕੰਮ ਕਰਨਾ ਕੋਈ ਔਖਾ ਨਹੀਂ ਆ। ਆਪਾਂ ਹਰ ਰੋਜ਼ ਸਵੇਰੇ ਉੱਠਦੇ ਆ, ਆਪਣੇ ਘਰ ਦੇ ਜੀਆਂ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹੀ ਕਰਦੇ ਆ। ਬਸ ਨਾਲ ਇੱਕ ਕੰਮ ਐਡ ਹੋਰ ਕਰਨਾ ਹੈ ਕਿ ਜਦੋਂ ਉਹਨਾਂ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਬਸ ਮਨ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ ਜਾਂ ਫਿਰ ਜੇ ਗੁਰਬਾਣੀ ਦਾ ਕੋਈ ਪਾਠ ਕੰਠ ਆ, ਉਹ ਕਰਦੇ ਜਾਓ, ਜਾਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ ਇਹ ਨਾਮ ਦਾ ਸਿਮਰਨ ਕਰ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ, ਸ਼ੁਕਰਾਨੇ ਦੇ ਸ਼ਬਦ ਬੋਲ ਦਓ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਆ ਜਾਂ ਪੀਂਦੇ ਆ, ਮਾਲਕ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਕਦੇ ਵੀ ਬੇਸ਼ੁਕਰਿਆ ਵਾਂਗ ਕੋਈ ਵੀ ਚੀਜ਼ ਨਹੀਂ ਖਾਣੀ ਪੀਣੀ ਚਾਹੀਦੀ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ, ਖਾਸ ਕਰਕੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲਈ ਤਾਂ ਜ਼ਰੂਰ ਕਰੋ, ਕਿਉਂਕਿ ਮਾਲਕ ਦੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਕੁਝ ਖਾਣ ਨੂੰ ਮਿਲ ਰਿਹਾ ਹੈ, ਮਾਲਕ ਦੀ ਕਿਰਪਾ ਦੇ ਨਾਲ ਹੀ ਅਸੀਂ ਖਾ ਰਹੇ ਹਾਂ ਅਤੇ ਮਾਲਕ ਦੀ ਕਿਰਪਾ ਦੇ ਨਾਲ ਹੀ ਖਾਧਾ ਹੋਇਆ ਸਾਨੂੰ ਪਚ ਰਿਹਾ ਹੈ। ਨਹੀਂ ਤਾਂ ਦੁਨੀਆ ਦੇ ਵਿੱਚ ਇੱਦਾਂ ਦੇ ਅਮੀਰ ਵੀ ਬਹੁਤ ਪਏ ਆ ਜਿਨ੍ਹਾਂ ਦੇ ਕੋਲ ਖਾਣ ਨੂੰ 36 ਪ੍ਰਕਾਰ ਦੇ ਭੋਜਨ ਹਰ ਰੋਜ਼ ਉਹਨਾਂ ਦੇ ਸਾਹਮਣੇ ਟੇਬਲ ਤੇ ਰੱਖੇ ਹੁੰਦੇ ਆ, ਪਰ ਉਹਨਾਂ ਨੂੰ ਖਾਣ ਦਾ ਹੁਕਮ ਨਹੀਂ ਆ, ਡਾਕਟਰਾਂ ਨੇ ਮਨਾ ਕੀਤਾ ਹੈ, ਕਿਉਂਕਿ ਉਹਨਾਂ ਨੂੰ ਕੋਈ ਵੀ ਚੀਜ਼ ਪਚਦੀ ਨਹੀਂ ਆ। ਜੇ ਅਸੀਂ ਆਪਣੇ ਮਨ ਮਰਜ਼ੀ ਦਾ ਭੋਜਨ ਪ੍ਰਸ਼ਾਦਾ ਖਾ ਰਹੇ ਹਾਂ, ਖਾਧਾ ਹੋਇਆ ਪਚਾ ਰਹੇ ਹਾਂ, ਤਾਂ ਇਹਦੇ ਲਈ ਮਾਲਕ ਦਾ ਦੋਵੇਂ ਵੇਲੇ ਸ਼ੁਕਰਾਨਾ ਕਰਨਾ ਹੈ। ਇਹ ਬਹੁਤ ਵੱਡੀ ਕਿਰਪਾ ਹੈ ਸਾਡੇ ਤੇ। ਸਭ ਤੋਂ ਵੱਡੀ ਕਿਰਪਾ ਮਾਲਕ ਦੀ ਹੈ ਸਾਡੇ ਸਰੀਰ ਦੀ ਤੰਦਰੁਸਤੀ। ਜੇਕਰ ਤੁਹਾਡਾ ਸਰੀਰ ਤੰਦਰੁਸਤ ਆ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ। ਆਪਣੇ ਆਪ ਨੂੰ ਅਮੀਰ ਇਨਸਾਨ ਸਮਝਿਆ ਕਰੋ, ਕਿਹਾ ਕਰੋ ਮੇਰੇ ਤੋਂ ਵੱਡਾ ਧਨਵਾਨ ਕੋਈ ਨਹੀਂ, ਕਿਉਂਕਿ ਜੇ ਸਾਡਾ ਸਰੀਰ ਤੰਦਰੁਸਤ ਹੈ ਤਾਂ ਅਸੀਂ ਆਪਣੇ ਸਾਰੇ ਸੁਪਨੇ, ਸਾਰੀਆਂ ਇੱਛਾਵਾਂ ਨੂੰ ਮਿਹਨਤ ਕਰਕੇ ਪੂਰਾ ਕਰ ਸਕਦੇ ਹਾਂ। ਪਰ ਜੇ ਸਰੀਰ ਇੱਕ ਵਾਰ ਰੋਗੀ ਬਣ ਜਾਵੇ ਤਾਂ ਫਿਰ ਬਹੁਤ ਕੰਮ ਖਰਾਬ ਹੁੰਦਾ ਹੈ। ਫਿਰ ਭਾਵੇਂ ਸਾਡੇ ਕੋਲ ਸਾਰੇ ਹੀ ਸੁੱਖ ਪਦਾਰਥ ਕਿਉਂ ਨਾ ਹੋਣ, ਕੁਝ ਵੀ ਚੰਗਾ ਨਹੀਂ ਲੱਗਦਾ। ਸਭ ਤੋਂ ਜ਼ਰੂਰੀ ਹੈ ਸਾਡੇ ਸਰੀਰ ਦੀ ਤੰਦਰੁਸਤੀ, ਤੇ ਸਰੀਰ ਜ਼ਰੂਰ ਤੰਦਰੁਸਤ ਰਹੇਗਾ ਜਦੋਂ ਆਪਾਂ ਆਪਣੇ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਸੁਧਾਰ ਕਰਾਂਗੇ। ਹਮੇਸ਼ਾ ਸਾਦਾ ਭੋਜਨ ਛਕੋ, ਜੋ ਵੀ ਛਕਦੇ ਹੋ ਮਾਲਕ ਦਾ ਸ਼ੁਕਰਾਨਾ ਕਰੋ, ਅਤੇ ਜੋ ਵੀ ਖਾਣ ਪੀਣ ਦੇ ਲਈ ਚੀਜ਼ ਬਣਾਉਂਦੇ ਆ, ਬਣਾਉਣ ਵੇਲੇ ਮਾਲਕ ਦਾ ਨਾਮ ਲੈ ਕੇ। ਤਾਂ ਦੇਖਣਾ ਜਿਹੜੀ ਵੀ ਭੈਣ ਬੀਬੀ ਇਸ ਤਰ੍ਹਾਂ ਵਾਹਿਗੁਰੂ ਜੀ ਦਾ ਨਾਮ ਜਪ ਕੇ ਭੋਜਨ ਪ੍ਰਸ਼ਾਦਾ ਬਣਾਵੇਗੀ, ਉਹਦਾ ਆਪਣਾ ਵੀ ਭਲਾ, ਉਹਦੇ ਪਰਿਵਾਰ ਦਾ ਵੀ ਭਲਾ। ਸੋ ਮੁੱਕਦੀ ਗੱਲ ਇਹ ਆ ਕਿ ਭੈਣਾਂ ਬੀਬੀਆਂ ਆਪਣੇ ਪਰਿਵਾਰ ਦੇ ਲਈ, ਆਪਣੇ ਬੱਚਿਆਂ ਦੇ ਲਈ ਬਹੁਤ ਚਿੰਤਤ ਰਹਿੰਦੀਆਂ ਨੇ, ਬੜਾ ਪਾਠ ਪੂਜਾ ਕਰਦੀਆਂ, ਅਰਦਾਸਾਂ ਬੇਨਤੀਆਂ ਕਰਦੀਆਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਡੇ ਬੱਚਿਆਂ ਨੂੰ ਤੰਦਰੁਸਤੀ ਤਰੱਕੀ ਬਖਸ਼ਣਾ। ਤਾਂ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੇ ਲਈ, ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ ਇਹ ਤਿੰਨ ਚਾਰ ਕੰਮ ਜ਼ਰੂਰ ਕਰ ਲਿਆ ਕਰੋ। ਇੱਕ ਤਾਂ ਖੁਦ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਆਪਣਾ ਨਿਤਨੇਮ ਕਰਨਾ ਹੈ। ਨਿਤਨੇਮ ਕਰਨ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਜ਼ਰੂਰ ਫੇਰਿਆ ਕਰੋ। ਜੇਕਰ ਪਾਠ ਕਰਦੇ ਸਮੇਂ ਕੋਲ ਪਾਣੀ ਰੱਖ ਲਓ ਤਾਂ ਸਭ ਤੋਂ ਵਧੀਆ ਗੱਲ। ਜਦੋਂ ਤੁਸੀਂ ਪਾਠ ਕਰਦੇ ਵਕਤ ਆਪਣੇ ਕੋਲ ਪਾਣੀ ਰੱਖੋਗੇ ਤਾਂ ਉਹ ਪਾਣੀ ਕੋਈ ਆਮ ਪਾਣੀ ਨਹੀਂ ਰਹਿਣਾ, ਉਹ ਵੀ ਅੰਮ੍ਰਿਤ ਬਣ ਜਾਣਾ ਹੈ। ਉਹ ਤੁਸੀਂ ਆਪਣੇ ਬੱਚਿਆਂ ਨੂੰ ਛਕਾ ਸਕਦੇ ਹੋ, ਖੁਦ ਛਕ ਸਕਦੇ ਹੋ। ਫਿਰ ਆਪਣੇ ਬੱਚਿਆਂ ਦੇ ਲਈ ਹਰ ਰੋਜ਼ ਵਾਹਿਗੁਰੂ ਜੀ ਤੋਂ ਚੰਗੀ ਮੱਤ ਬੁੱਧ ਮੰਗਣੀ ਆ, ਤੰਦਰੁਸਤੀ ਮੰਗਣੀ ਆ, ਬੱਚਿਆਂ ਦੇ ਲਈ ਗੁਰਸਿੱਖੀ ਜੀਵਨ ਮੰਗਣਾ ਹੈ। ਕਿਉਂਕਿ ਜਿਹੜਾ ਬੱਚਾ ਬਚਪਨ ਤੋਂ ਹੀ guru ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਗਿਆ, ਉਹ ਕਦੇ ਵੀ ਮਾੜੇ ਰਾਹ ਤੇ ਨਹੀਂ ਚੱਲੇਗਾ। ਉਹ ਹਰ ਤਰ੍ਹਾਂ ਦੇ ਦੁੱਖ, ਰੋਗ, ਕਲੇਸ਼ ਤੋਂ ਬਚਿਆ ਰਹੇਗਾ। ਕਿਉਂਕਿ ਜਿਹਦਾ ਮਨ guru ਦੇ ਨਾਲ ਜੁੜ ਗਿਆ, ਉਹਦਾ ਮਨ ਹਮੇਸ਼ਾ ਹੀ ਸ਼ਾਂਤ ਰਹਿੰਦਾ ਹੈ, ਉਹਦਾ ਮਨ ਮਜ਼ਬੂਤ ਹੁੰਦਾ ਹੈ। ਤਾਂ ਪਾਠ ਕਰਕੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਹਰ ਰੋਜ਼ ਅਰਦਾਸ ਬੇਨਤੀ ਕਰਨੀ ਆ ਅਤੇ ਨਿਤਨੇਮ ਤੋਂ ਬਾਅਦ, ਅਰਦਾਸ ਬੇਨਤੀ ਤੋਂ ਬਾਅਦ ਜਦੋਂ ਰਸੋਈ ਦੇ ਵਿੱਚ ਜਾਣਾ ਹੈ, ਰਸੋਈ ਦੇ ਵਿੱਚ ਜਾ ਕੇ ਵੀ ਪਹਿਲਾਂ ਦੋਵੇਂ ਹੱਥ ਜੋੜ ਕੇ ਮਾਲਕ ਦਾ ਸ਼ੁਕਰਾਨਾ ਹੀ ਕਰਨਾ ਹੈ ਕਿ ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਦੋ ਵਕਤ ਦੀ ਰੋਟੀ ਸਾਨੂੰ ਬਖਸ਼ੀ ਹੈ। ਜਦੋਂ ਤੁਸੀਂ ਸ਼ੁਕਰਾਨਾ ਕਰੋਗੇ ਨਾ, ਸਭ ਦਾ ਸ਼ੁਕਰਾਨਾ ਵਿੱਚ ਹੀ ਆ ਜਾਣਾ ਹੈ। ਬਾਕੀ ਬੱਚਿਆਂ ਨੂੰ ਵੀ ਰੋਟੀ ਖਾਣ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਸਿਖਾਉਣਾ ਹੈ ਤੇ ਜਦੋਂ ਉਹਨਾਂ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਜਦੋਂ ਤੱਕ ਉਹਨਾਂ ਨੂੰ ਛਕਾਉਣਾ ਹੈ, ਤੁਹਾਡੇ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲੇ ਤਾਂ ਦੇਖਣਾ ਜਿੰਨੇ ਵੀ ਤਪਦੇ ਹਿਰਦੇ ਆ ਨਾ, ਸਭ ਨੂੰ ਮਾਲਕ ਨੇ ਠਾਰ ਦੇਣਾ ਹੈ। ਜੋ ਜੋ ਜੀਅ ਵੀ ਤੁਹਾਡੇ ਹੱਥ ਦਾ ਇਸ ਤਰ੍ਹਾਂ ਬਣਿਆ ਹੋਇਆ ਭੋਜਨ ਪ੍ਰਸ਼ਾਦਾ ਛਕੇਗਾ, ਉਹਦਾ ਮਨ ਆਪਣੇ ਆਪ ਹੀ ਸ਼ਾਂਤ ਰਹਿਣਾ ਸ਼ੁਰੂ ਹੋ ਜਾਵੇਗਾ, ਉਹਦੇ ਸੁਭਾਅ ਦੇ ਵਿੱਚ ਬਦਲਾਅ ਆਉਣ ਲੱਗ ਜਾਣਗੇ। ਵਾਹਿਗੁਰੂ ਜੀ ਦਾ ਨਾਮ ਹੈ ਹੀ ਬਹੁਤ ਪਿਆਰਾ, ਵਾਹਿਗੁਰੂ ਜੀ ਦਾ ਨਾਮ ਹੈ ਹੀ ਬਹੁਤ ਤਾਕਤਵਰ। ਇਹ ਜਿਸ ਵੀ ਰੂਪ ਦੇ ਰਾਹੀਂ ਸਾਡੇ ਅੰਦਰ ਜਾਂਦਾ ਹੈ ਨਾ, ਆਪਣਾ ਅਸਰ ਜ਼ਰੂਰ ਵਿਖਾਉਂਦਾ ਹੈ। ਭਾਵੇਂ ਕੰਨਾਂ ਰਾਹੀਂ ਸਾਡੇ ਅੰਦਰ ਚਲੇ ਜਾਵੇ, ਅੱਖਾਂ ਰਾਹੀਂ ਅੰਦਰ ਚਲੇ ਜਾਵੇ, ਭਾਵੇਂ ਸਾਡੀ ਰਸਨਾ ਦੇ ਰਾਹੀਂ ਅੰਦਰ ਚਲੇ ਜਾਵੇ ਤੇ ਭਾਵੇਂ ਭੋਜਨ ਪ੍ਰਸ਼ਾਦੇ ਦੇ ਰੂਪ ਦੇ ਵਿੱਚ, ਵਾਹਿਗੁਰੂ ਜੀ ਦੇ ਨਾਮ ਨੇ ਆਪਣਾ ਅਸਰ ਵਿਖਾਉਣਾ ਹੈ। ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਭੋਜਨ ਪ੍ਰਸ਼ਾਦਾ ਬਣਾਇਓ, ਫਿਰ ਤੁਹਾਡਾ ਬਣਿਆ ਹੋਇਆ ਭੋਜਨ ਪ੍ਰਸ਼ਾਦਾ ਜੋ ਜੀਅ ਵੀ ਛਕੇਗਾ ਨਾ, ਉਹਦੇ ਮੁਖ ਚੋਂ ਵੀ ਨਿਕਲੇਗਾ ਸਤਿਨਾਮ ਵਾਹਿਗੁਰੂ। ਮਹਾਂਪੁਰਖ ਜੀ ਇੱਥੇ ਨਾ ਬੜੀ ਸੋਹਣੀ ਉਦਾਹਰਨ ਦਿੰਦੇ ਆ। ਮਹਾਂਪੁਰਖ ਜੀ ਕਹਿੰਦੇ ਆ ਵੀ ਜਿਵੇਂ 15-20 ਕਿਲੋ ਦੁੱਧ ਨੂੰ ਦਹੀਂ ਬਣਾਉਣ ਦੇ ਲਈ ਸਿਰਫ ਇੱਕ ਚਮਚ ਜਾਗ ਚਾਹੀਦੀ ਹੁੰਦੀ ਹੈ, ਇੱਕ ਚਮਚ ਦਹੀਂ ਦਾ ਚਾਹੀਦਾ ਹੈ। ਇੱਕ ਚਮਚ ਦਹੀਂ ਦਾ 15-20 ਕਿਲੋ ਦੁੱਧ ਦੇ ਵਿੱਚ ਪਾ ਦਿਓ ਤਾਂ ਉਹ ਦੁੱਧ ਦਹੀਂ ਬਣ ਜਾਵੇਗਾ। ਉਹ ਦੁੱਧ ਨੂੰ ਦਹੀਂ ਕਿਹਨੇ ਬਣਾਇਆ? ਇੱਕ ਚਮਚ ਦਹੀਂ ਨੇ। ਬਸ ਭੈਣਾਂ ਨੇ ਵੀ ਆਪਣੇ ਘਰ ਦੇ ਵਿੱਚ ਇਹ ਜਾਗ ਲਾਉਣ ਦਾ ਕੰਮ ਕਰਨਾ ਹੈ। guru guru ਕਰਦਿਆਂ ਭੋਜਨ ਪ੍ਰਸ਼ਾਦਾ ਬਣਾਓ। ਏਦਾਂ ਦਾ ਭੋਜਨ ਪ੍ਰਸ਼ਾਦਾ ਛਕ ਕੇ ਤੁਹਾਡੇ ਬੱਚਿਆਂ ਦੇ ਅੰਦਰ ਸਮਝ ਲਓ ਤੁਸੀਂ ਗੁਰਸਿੱਖੀ ਦੀ ਜਾਗ ਲਾ ਦਿੱਤੀ, ਗੁਰਬਾਣੀ ਦੀ ਜਾਗ ਲਾ ਦਿੱਤੀ, ਫਿਰ ਅੱਗੇਲਾ ਕੰਮ ਮਹਾਰਾਜ ਸੱਚੇ ਪਾਤਸ਼ਾਹ ਨੇ ਆਪੇ ਕਰ ਦੇਣਾ। ਸੋ ਜੇ ਭੈਣਾਂ ਨੂੰ ਇਹ ਜੁਗਤ ਚੰਗੀ ਲੱਗੀ ਹੈ ਤਾਂ ਜ਼ਰੂਰ ਦੱਸਿਓ ਜੀ। ਜੇ ਤੁਸੀਂ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਦੇ ਹੋ, ਭੋਜਨ ਪ੍ਰਸ਼ਾਦਾ ਬਣਾਉਂਦੇ ਹੋ, ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।